ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਸੁੱਚਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ, ਭਾਈ ਰੂਪਾ ਤੇ ਨੈਣੇ ਵਾਲੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 94781 85171।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈੜ ਦੇ ਨੇ ਆਪਣੇ ਘਰ ਦੀ ਹੋਈ ਹਨ?
ਹਾਂ, ਇਹ ਆਪਣੇ ਘਰ ਦੀ ਵੈੜ ਆ ਬਾਈ।
ਠੀਕ ਆ ਬਾਈ।
ਤੀਜਾ ਸੂਆ ਇਹਨੇ ਸੂਣਾ ਗਾ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਇਹ?
ਤੇ ਮੂੰਹ ਇਹਦਾ ਹਜੇ 8 ਤਰੀਕ ਨੂੰ ਦਿਨ ਪੂਰੇ ਆ। 8 ਅਕਤੂਬਰ ਨੂੰ ਇਹਦੇ ਦਿਨ 9 ਮਹੀਨੇ ਪੂਰੇ ਹੋ ਜਾਣਗੇ।
8 ਤਰੀਕ।
ਅੱਗੇ ਇਹ ਹਫਤਾ 10 ਦਿਨ, ਪਹਿਲੇ ਸੂਏ 10 ਦਿਨ ਉੱਪਰ ਲੈ ਗਈ ਸੀ, ਪਿਛਲੇ ਸੂਏ ਹਫਤਾ ਲੈ ਗਈ ਸੀ।
ਠੀਕ ਆ, ਹਫ਼ਤਾ ਲੈ ਗਈ ਸੀਗੀ, ਲੈ ਸਕਦੇ।
ਉੱਪਰ ਵੀ ਹਜੇ ਲੈ ਸਕਦੀ ਹੈ, ਘੱਟੋ ਘੱਟ ਹਫਤਾ ਤਾਂ ਲੈ ਸਕਦੀ ਹੈ, ਹਫਤੇ ਕੱਚੀ ਹੈਗੀ ਹੈ।
ਅੱਜ 3 ਤਰੀਕ ਹੋ ਗਈ ਹੈ ਨਾ?
ਹਾਂ।
3 ਤਰੀਕ ਆ, 8 ਤਰੀਕ ਨੂੰ ਦਿਨ ਪੂਰੇ ਆ। ਕੁਛ ਕੁ ਦਿਨ ਬਾਈ ਕਹਿੰਦਾ 7-8 ਦਿਨ ਮੰਨ ਲਓ ਉੱਤੇ ਲੈ ਜੂ ਹਨਾ ਬਾਈ।
ਹਾਂ,
ਪਿਛਲੀ ਵਾਰ 10 ਦਿਨ ਲੈ ਗਈ ਸੀ ਹਨਾ। ਤੇ ਕੀ ਮੂੰਹੋਂ 6 ਦੰਦ ਆ।
ਬਾਕੀ ਮੂੰਹੋਂ 6 ਦੰਦ ਆ ਜੀ ਇਹ। ਮੂੰਹੋਂ 6 ਦੰਦ ਆ, ਠੰਡੀ ਸੀਲ ਬਥੇਰੀ ਆ, ਜਿੰਨੀ ਮਰਜ਼ੀ ਚਾਹੇ ਥੱਲੇ ਵੜ ਵੜ ਨਿਕਲੀ ਚੱਲੋ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਬਾਈ।
ਜੇ ਥਣ ਥੂਣ ਬਹੁਤ ਚੰਗੇ ਆ ਇਹਦੇ, ਬਾਟੀ ਤਾਂ ਵਾਧੂ ਆ।
ਕਿਆ ਬਾਤ। ਕਿੰਨਾ ਰਿਕਾਰਡ ਸੀ ਤੂੰ? ਹੂੰ
ਜਿਹੜਾ ਪਿਛਲੇ ਸੂਏ ਸੀ ਇਹਦਾ ਦੁੱਧ ਚੋਇਆ, ਉਦੋਂ ਥੋੜਾ ਗਰਮੀ ਚ ਆ ਗਿਆ ਸੀ ਇਹਦਾ ਸੂਆ ਮਾਰਚ ਚ, ਉਦੋਂ 26-27 ਕਿਲੋ ਦੁੱਧ ਤਾਂ ਅਸੀਂ ਫੇਰ ਵੀ ਲੈ ਲਿਆ ਤੋਂ।
ਹੂੰ ਠੀਕ ਹੈ ਜੀ। 26 ਤੋਂ 27 ਲੀਟਰ ਦੁੱਧ ਗਰਮੀ 'ਚ।
ਜਿਵੇਂ ਇਸ ਸਾਲ ਆਗਾ, ਇਸ ਸਾਲ ਹੁਣ ਵਧੀਆ ਠੰਡ ਚ ਆ ਗਈ, ਹੁਣ ਦੁੱਧ ਦਾ ਰਿਕਾਰਡ 26-27 ਤਾਂ ਅਸੀਂ ਗਰੰਟੀ ਵੀ ਲੈ ਸਕਦੇ ਹਾਂ।
ਠੀਕ ਹੈ।
ਉਹਨੇ ਉਸ ਤੋਂ ਵਧੀਆ ਚਾਹੀਦਾ ਜੇ ਬੰਦਾ ਵਧੀਆ ਸੰਭਾਲ ਵਾਲਾ।
ਸਹੀ ਆ। ਮੌਸਮ ਬਹੁਤ ਚੰਗਾ, ਗਰਮੀ ਦਾ ਮੌਸਮ ਨਹੀਂ, ਠੰਡ ਦਾ ਮੌਸਮ ਆਉਣਾ, ਹਜੇ ਦਿਨ ਲੈ ਜੂਗੀ।
ਬਾਕੀ ਇਹ ਜਿਹੜੇ ਆਪ ਭੇਮਰੂ ਦੀ ਹੈ, ਅੱਗੇ ਇਹਦਾ ਜਿਹੜਾ ਸੀਮਨ ਲੱਗਿਆ ਉਹ ਹਮਰ ਦਾ ਲੱਗਿਆ,
ਅੱਛਾ, ਹਮਰ ਦੇ ਸੀਮਨ ਤੋਂ ਗੱਭਣ ਆ ਬਾਈ।
ਹਮਰ ਦੇ ਸੀਮਨ।
ਫੁੱਲ ਕੁਆਲਿਟੀ ਆ ਬੈਡ 'ਚ, ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਬਰੀਡ ਬਹੁਤ ਆ।
ਬਾਕੀ ਸੀਲ ਬਹੁਤ ਠੰਡੀ ਸਾਊ ਆ, ਕੰਨ ਕੁੰਨ ਬਹੁਤ ਛੋਟਾ ਗਾ।
ਹਾਂ, ਫੇਸ ਦੇਖੋ, ਬਰੀਡ ਕਰਮ ਵਾਲੀ ਤੇ ਫੁੱਲ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ। ਲੈ ਖੜਨੀ ਖੁੜਨੀ ਬੈਡ ਦੀ ਬਹੁਤ ਚੰਗੀ ਆ। ਥਣ ਨੇੜ ਤੋਂ ਚੈੱਕ ਕਰਵਾਉਂਦੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਜ਼ਰੂਰ ਆ ਬਾਈ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਨਾੜਾਂ ਦੇਖੋ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਵਾ।
ਨਾੜਾਂ ਨੂੜਾਂ ਤਾਂ ਦੋਨੇ ਪਾਸੇ ਦਿਖਾ ਦਿਓ, ਬਹੁਤ ਚੰਗੀਆਂ ਨਾੜਾਂ।
ਸਹੀ ਆ। ਤੇ ਹੱਥੀ ਚਵਾਈ ਕਰਦੇ ਹੋਵੋਗੇ ਨਾ ਬਾਈ?
ਹੱਥੀ ਚਵਾਈ
ਠੀਕ ਆ, ਹੱਥੀ ਚਵਾਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਵੋ, ਇਹ ਜਵਾਕ ਚੋਈ ਆ।
ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਆਰਡਰ ਦੀ ਕੁਆਲਿਟੀ ਦੇਖੋ ਲੈ ਬਾਈ, ਪੂਰਾ ਸੋਹਣਾ ਆਰਡਰ ਹੈ ਕਰਮ ਵਾਲੀ ਦਾ, ਫਿਟਿੰਗ ਵਾਲਾ ਆਰਡਰ ਆ ਬਾਈ, ਕੋਈ ਟੁੱਟ ਮੇਲੇ ਦੀ ਨਹੀਂ। ਤੇ ਨਾੜਾਂ ਇੱਧਰੋਂ ਵੀ ਚੈੱਕ ਕਰ ਲਓ, ਨਾੜਾਂ ਨੂੜਾਂ ਕਮਾਲ ਦੀਆਂ, ਕੱਲਾ ਕੱਲਾ ਥਣ ਲੈ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਦੁੱਧ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦੀ ਹੈ, ਬਾਈ ਦੇ ਘਰ ਦੀ ਵੈੜ ਆ, ਘਰੇ ਚੋਈ ਵੀ ਹੈ। ਰਿਕਾਰਡ ਗਰਮੀ ਦਾ ਰਿਕਾਰਡ ਦੱਸਿਆ, ਠੰਡ ਦਾ ਰਿਕਾਰਡ ਆ, ਹੁਣ ਮੌਸਮ ਬਹੁਤ ਵਧੀਆ ਆ ਜਾਣਾ ਬਾਈ, ਤੇ ਦੁੱਧ ਵਾਕਈ ਚੰਗਾ ਪਾ ਦੂ। ਬਰੀਡ ਫੁੱਲ ਆ, ਚਮਕ ਫੁੱਲ ਆ, ਸਮੀ ਪਲੀ ਫੁੱਲ ਆ ਬਾਈ।
ਬਾਕੀ ਬਈ ਜਿਵੇਂ ਮਰਜ਼ੀ ਜਵਾਕ ਖੋਲ ਕੇ ਤੋਰੀ ਫਿਰਨਾ, ਐ ਨਹੀਂ ਵੀ ਲੈ ਕੇ ਭੱਜੀ ਫਿਰੂ, ਅੱਜ ਵੀ ਕਰੂ।
ਸਹੀ ਆ ਬਾਈ। ਹਾਂ ਬਾਈ, ਠੰਡੀ ਆ, ਜਿਹੜਾ ਸੁਭਾਅ ਹੈਗਾ ਬਾਈ ਕਹਿੰਦਾ ਬਹੁਤ ਨਰਮ ਹੈਗਾ, ਐ ਨਹੀਂ ਵੀ ਅੱਚ ਵੀ ਜੀ ਕਰੀ ਜਾਊਗੀ। ਬਾਕੀ ਤੁਹਾਡੇ ਸਾਹਮਣੇ ਬਾਈ ਨੇ ਤੋਰੀ ਵਾਲਾ ਭੋਰਾ ਅੱਚ ਵੀ ਨਹੀਂ ਕਰੀ ਕਰਮ ਵਾਲੀ ਨੇ।
ਬਸ ਜਿੱਥੇ ਮਰਜ਼ੀ ਖੜਾ ਲਓ ਬੜੇ, ਉੱਥੇ ਹੀ ਖੜ ਜਾਣਾ।
ਚੰਗੀ ਆ। ਠੀਕ ਆ।
ਚਾਹੇ ਆਪਾਂ ਇੱਥੇ ਖੜੇ ਵੀ ਇਹਨੂੰ ਚੋ ਲਓ, ਧਾਰਾਂ ਮਾਰ ਲਓ, ਕੋਈ ਡਿੱਕਾ ਨਹੀਂ ਗਾ ਇਹਨੂੰ।
ਸਹੀ ਗੱਲ ਹੈ ਬਾਈ, ਜਿਵੇਂ ਮਰਜ਼ੀ ਬਹਿ ਜਾ।
ਬਾਕੀ ਆਪਣਾ ਤਾਂ ਕੋਈ ਵਪਾਰ ਵਾਲਾ ਕੰਮ ਤਾਂ ਤੁਹਾਨੂੰ ਪਤਾ ਹੈ ਹੀ ਨਹੀਂ ਵੀਰੇ, ਆਪਣੇ ਘਰ ਦੇ ਪਸ਼ੂ ਆ।
ਹਾਂ ਬਾਈ, ਆਪਾਂ ਮੇਰੇ ਹਿਸਾਬ ਨਾਲ ਆਪਣੇ ਚੈਨਲ ਤੇ ਆਪਣੀਆਂ ਤਕਰੀਬਨ ਦੋ ਕੁ ਵੀਡੀਓ ਪਹਿਲਾਂ ਹੈਗੀਆਂ ਹਨਾ, ਤੇ ਉਦੋਂ ਵੀ ਬਾਈ ਕੋਲੇ ਬਾਈ ਚੰਗੀਆਂ ਹੀ ਸੀਗੀਆਂ ਵਹਿੜਾਂ ਹਨਾ, ਤੇ ਉਹ ਵਹਿੜਾਂ ਵੀ ਬਾਈ ਮੇਰੇ ਹਿਸਾਬ ਨਾਲ ਲੱਖੋਂ ਬਾਹਰ ਹੀ ਸੀ ਹਨਾ ਬਾਈ।
ਹਾਂ, ਪਹਿਲਾਂ ਹੈ। ਹਾਂ ਹਾਂ, ਉਹ ਲੱਖੋਂ ਬਾਹਰ ਹੋਣੀ।
ਹਾਂ, ਉਹ ਲੱਖੋਂ ਬਾਹਰ ਸੀਗੀਆਂ ਵਹਿੜਾਂ ਬਾਈ, ਬਹੁਤ ਚੰਗੀਆਂ ਵਹਿੜਾਂ ਸੀਗੀਆਂ। ਦੋ ਕੁ ਵੀਡੀਓ ਪਈਆਂ ਨੇ, ਜਾਣੀ ਕਿ ਬਾਈ ਸਾਲ ਡੇਢ ਕੁ ਸਾਲ ਬਾਅਦ ਇੱਕ ਅੱਧਾ ਪਸ਼ੂ ਬਾਈ ਸੇਲ ਕਰਦਾ ਹੁੰਦਾ।
ਆਹ ਜਿਹੜਾ ਪਸ਼ੂ ਐ ਵੀ ਐਕਸਟਰਾ ਵਾਧੂ ਹੁੰਦਾ, ਬੰਨਣ ਨੂੰ ਥਾਂ ਨਹੀਂ ਰਹਿੰਦਾ, ਉਹ ਤਾਂ ਚਲੋ ਇੱਕ ਅੱਧਾ ਵੇਚ ਲਈਦਾ।
ਸਹੀ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹ ਜਾਇਜ਼ ਮੁੱਲ 1,15,000 ਹੈ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ।
ਠੀਕ ਆ, 1,15,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਰੀਡ ਚੰਗੀ ਆ, ਕੱਦ ਚੰਗਾ, ਦੁੱਧ ਚੰਗਾ ਦੇ ਦੂ, ਚੰਗੀ ਆ ਵੈੜ, ਸਮੀ ਪਲੀ ਆ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਹੀ ਕਰਮ ਵਾਲੀ ਗੱਭਣ ਕਰਵਾਈ ਵੀ ਆ। ਵੱਛੀ ਵੀ ਬਾਈ ਕੋਲ ਇੱਕ ਹੈਗੀ ਆ, ਪਿੱਛੇ ਤਿਆਰ ਹੋ ਜੂਗੀ ਇਹ ਵੀ।
ਇਹ ਅੰਡੈਵਰ ਦੀ ਹੈਗੀ ਆ, ਆਪਣੇ ਆਪ ਦੀ ਰੱਖੀ ਹੋਈ ਹੈ ਘਰੇ।
ਠੀਕ ਆ ਬਾਈ, ਅੰਡੈਵਰ ਸੀਮਨ ਦੀ ਆ। ਠੀਕ ਆ, ਲੈ ਚਲੋ ਬਾਈ ਬੰਦ। ਤੋਰਾ ਤਾਰਾ ਦੇਖੋ ਬਾਈ, ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਆ ਜਿਹੜਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਤਿਆਰੀ ਵੈੜ ਦੀ ਖੈਰ ਬਹੁਤ ਚੰਗੀ ਹੈਗੀ।
ਤਿਆਰ ਹੋ ਕੇ ਤਾਂ ਬਈ ਇਹਨੇ ਪੂਰਾ ਹਜੇ ਬਾਹਰ ਦੇ ਨਾ ਕੱਢ ਕੇ ਫੇਰ ਸੂਣਾ। ਬਾਕੀ ਐਤਕੀ ਰੁੱਤ ਬਹੁਤ ਵਧੀਆ ਤੁਹਾਨੂੰ ਦੱਸਿਆ ਮੈਂ ਇਹਦੀ।
ਰੁੱਤ ਚੰਗੀ ਆ, ਵੱਡੀ ਗੱਲ ਰੁੱਤ ਦੀ ਆ ਬਈ। ਰੁੱਤ ਜਿਹੜਾ ਮੌਸਮ ਆ ਨਾ ਗਾਵਾਂ ਵਾਲਾ ਆ ਗਿਆ ਹੁਣ ਬਈ।
ਕਿਉਂ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਨਾ ਤਾਂ ਕੁਝ ਖਾਧਾ ਜਾਂਦਾ ਇਹਨਾਂ ਤੋਂ ਜ਼ਿਆਦਾ, ਤੇ ਦੁੱਧ ਦਾ ਰਿਕਾਰਡ ਚਲੋ ਓਨਾ ਕੀ ਰਹਿਣਾ, ਪਰ ਫੇਰ ਵੀ ਸਾਨੂੰ ਵਧੀਆ ਦੁੱਧ ਦਿੱਤਾ ਹੈ।
ਸਹੀ ਗੱਲ ਆ ਬਾਈ। ਸਹੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।